Pro Punjab TV ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਿਕਰਮ ਸਿੰਘ। ਇਸ ਵੇਲੇ ਦੀ ਬਹੁਤ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। Australia ਨੇ Visa ਦੇ ਨਿਯਮ ਹੋਰ ਸਖਤ ਕਰ ਦਿੱਤੇ ਆ, ਤਾਂ ਝਟਕਾ ਹੈ Students ਨੂੰ, ਕਿਉਂਕਿ ਤਬਦੀਲੀਆਂ ਕਰ ਦਿੱਤੀਆਂ ਗਈਆਂ ਨੇ ਔਰ ਬਕਾਇਦਾ ਤੌਰ ਤੇ ਕੁਝ ਹੀ ਦਿਨਾਂ ਬਾਅਦ ਇਹ ਨਿਯਮ ਜੋ ਨੇ ਇਹ ਲਾਗੂ ਹੋਣੇ ਸ਼ੁਰੂ ਹੋ ਜਾਣਗੇ। 1 ਜੁਲਾਈ ਤੋਂ ਇਹ ਸਖਤੀ ਸ਼ੁਰੂ ਹੋ ਜਾਏਗੀ। ਤਾਂ ਵੱਡੀ ਖਬਰ ਇਸ ਵੇਲੇ ਦੀ ਨਿਕਲ ਕੇ ਸਾਹਮਣੇ ਆ ਰਹੀ ਹੈ, ਸਟੂਡੈਂਟ Visa ਔਨ ਸ਼ੋਰ ਤੇ ਪਾਬੰਦੀ ਲਗਾ ਦਿੱਤੀ ਗਈ ਹੈ। ਵਿਜ਼ਟਰਸ ਨੂੰ ਨਹੀਂ ਮਿਲੇਗਾ ਸਟੂਡੈਂਟ Visa ਔਨ ਸ਼ੋਰ। ਔਰ ਉੱਥੇ ਹੀ ਦੱਸ ਦਈਏ ਤੁਹਾਨੂੰ ਕਿ ਇਹ ਤਬਦੀਲੀ ਕਰਨ ਦਾ ਫੈਸਲਾ ਕਿਉਂ ਲਿਆ ਗਿਆ, ਇਹ ਵੀ ਦੱਸਦੇ ਹਾਂ। 1 ਜੁਲਾਈ ਤੋਂ ਲਾਗੂ ਹੋਏਗਾ Visa ਤੇ ਰੋਕ ਦਾ ਫੈਸਲਾ। ਤਾਂ Visa ਤੇ ਰੋਕ ਦਾ ਫੈਸਲਾ ਲਗਾ ਦਿੱਤਾ ਗਿਆ ਹੈ, ਫੈਸਲਾ ਲਿਆ ਗਿਆ ਹੈ Australia ਦੇ ਵੱਲੋਂ ਔਰ ਰੋਕ ਲਗਾਈ ਗਈ ਹੈ Visa ਦੇ ਉੱਪਰ। ਕਿਹੜੇ-ਕਿਹੜੇ Students ਪ੍ਰਭਾਵਿਤ ਹੋਣਗੇ ਇਸ ਚੀਜ਼ ਦੇ ਨਾਲ, ਤਾਂ ਦੱਸਦੇ ਹਾਂ ਤੁਹਾਨੂੰ। Australia ਸਰਕਾਰ ਨੇ ਸਖਤ ਕਰ ਦਿੱਤਾ ਹੈ ਸਿਸਟਮ, ਕਿਉਂਕਿ ਲਗਾਤਾਰ ਆਬਾਦੀ ਵੱਧਦੀ ਹੋਈ ਨਜ਼ਰ ਆ ਰਹੀ ਹੈ ਔਰ ਉਸ ਨੂੰ ਦੇਖਦਿਆਂ ਹੋਇਆਂ ਵੀ ਇਹ ਝਟਕਾ ਦਿੱਤਾ ਹੈ Students ਨੂੰ, ਜਿਹੜੇ Students ਲੰਬੇ ਸਮੇਂ ਤੋਂ ਉੱਥੇ ਬੈਠੇ ਨੇ, ਟੂਰਿਸਟ Visa ਲੈ ਕੇ ਪੜ੍ਹਾਈ ਕਰ ਰਹੇ ਨੇ, ਸਟੱਡੀ ਕਰ ਰਹੇ ਨੇ ਔਰ ਜਦੋਂ ਉਹਨਾਂ ਨੇ ਲੰਬਾ ਸਮਾਂ ਉੱਥੇ ਰਹਿਣਾ ਤਾਂ ਉਹ ਇੱਕ ਸਟਰੀਮ ਤੋਂ ਪਾਸ ਹੋ ਕੇ ਫਿਰ ਦੂਜਾ ਕੋਰਸ ਆਪਦਾ ਚੇਂਜ ਕਰ ਲੈਂਦੇ ਆ। ਤਾਂ ਉਸ ਨੂੰ ਦੇਖਦਿਆਂ ਹੋਇਆਂ ਇਹ ਫੈਸਲਾ ਹੈ। ਜਿਹੜੀ ਡਿਟੇਲ ਤੁਹਾਡੀ ਸਕਰੀਨ ਦੇ ਉੱਪਰ ਹੈ, ਅਸੀਂ Australia ਸਰਕਾਰ ਦੀ ਵੈਬਸਾਈਟ ਤੋਂ ਇਹ ਡਿਟੇਲ ਸਕਰੀਨਸ਼ਾਟ ਲੈ ਕੇ ਤੁਹਾਨੂੰ ਦਿਖਾ ਰਹੇ ਹਾਂ। ਇਹ ਡਿਟੇਲਸ ਜਿਹੜੀਆਂ ਉਹਨਾਂ ਦੇ ਵੱਲੋਂ ਸ਼ੇਅਰ ਕੀਤੀਆਂ ਗਈਆਂ ਨੇ। ਤਾਂ ਦੱਸ ਦਈਏ ਤੁਹਾਨੂੰ ਵੱਡੀ ਖਬਰ ਇਸ ਵੇਲੇ ਦੀ, ਰਿਸਟ੍ਰਿਕਸ਼ਨਸ ਲਾਈਆਂ ਜਾ ਰਹੀਆਂ ਨੇ ਔਨ ਸ਼ੋਰ Visa ਦੇ ਉੱਪਰ Australia ਸਰਕਾਰ ਦੇ ਵੱਲੋਂ। ਤਾਂ Australia ਸਰਕਾਰ ਵੱਲੋਂ ਵਿਦੇਸ਼ੀ ਲੋਕਾਂ ਤੇ Visa ਹੋਪਿੰਗ ਕਰਨਾ ਹੋਰ ਵੀ ਮੁਸ਼ਕਲ ਬਣਾ ਰਹੀ ਹੈ ਹੁਣ, ਕਿਉਂਕਿ Australia ਦੇ ਵਿੱਚ Students ਨੂੰ ਲੈ ਕੇ ਨਵੇਂ ਨਿਯਮ ਬਣਾਏ ਜਾ ਰਹੇ, ਜਿਨ੍ਹਾਂ ਨੂੰ ਲੈ ਕੇ ਖਾਸ ਤੌਰ ਤੇ ਇੰਡੀਅਨ Students ਦੀਆਂ ਮੁਸ਼ਕਲਾਂ ਜ਼ਿਆਦਾ ਵੱਧ ਸਕਦੀਆਂ ਨੇ। ਔਰ ਉੱਥੇ ਹੀ ਦੱਸ ਦਈਏ ਤੁਹਾਨੂੰ ਕਿ Australia ਨੇ ਜੁਲਾਈ ਤੋਂ ਸਟੂਡੈਂਟ Visa ਦੇ ਲਈ ਐਪਲੀਕੇਸ਼ਨ ਨਾ ਲੈਣ ਦਾ ਫੈਸਲਾ ਲਿਆ ਹੈ ਔਰ ਉਹਨਾਂ ਨੇ ਕਿਹਾ ਕਿ ਇਹ ਕਦਮ ਜਿਹੜਾ ਹੈ ਇਹ ਲੈਣਾ ਜ਼ਰੂਰੀ ਸੀਗਾ ਸਾਡੇ ਲਈ। ਬਕਾਇਦਾ ਤੌਰ ਤੇ ਪ੍ਰੈਸ ਨੋਟ ਜਾਰੀ ਕੀਤਾ ਗਿਆ ਉਹਨਾਂ ਦੇ ਵੱਲੋਂ ਔਰ ਉੱਥੇ ਹੀ ਉਹਨਾਂ ਦੇ ਵੱਲੋਂ ਸਾਫ਼ ਤੌਰ ਤੇ ਗੱਲ ਕਹੀ ਗਈ ਹੈ ਕਿ Visa ਤੇ ਸਖਤੀ ਲਗਾਉਣਾ ਸਾਡੀ ਮਜਬੂਰੀ ਬਣ ਗਈ ਹੈ। ਸਭ ਤੋਂ ਪਹਿਲਾਂ ਤਾਂ ਜਿਹੜੇ ਵਿਜ਼ਟਰ Visa ਲੈ ਕੇ ਉੱਥੇ ਬੈਠੇ ਨੇ ਔਨ ਸ਼ੋਰ ਸਟੂਡੈਂਟ Visa ਦੇ ਲਈ, ਹੁਣ ਉੱਥੇ ਜੋ ਹੈ ਐਪਲੀਕੇਸ਼ਨ ਨਹੀਂ ਦੇ ਪਾਉਣਗੇ, ਅਪਲਾਈ ਨਹੀਂ ਕਰ ਪਾਉਣਗੇ ਔਰ ਜਦੋਂ ਉਹਨਾਂ ਦਾ Visa ਖਤਮ ਹੋ ਗਿਆ ਤਾਂ ਫਿਰ ਉਹਨਾਂ ਨੂੰ ਵਾਪਸੀ ਹੀ ਕਰਨੀ ਪਏਗੀ। ਯਾਨੀ ਕਿ ਸਿੱਧਾ ਸਿੰਪਲ ਜਿਹਾ ਫੰਡਾ ਜੇ ਸਮਝਾਈਏ ਤਾਂ ਜਿਹੜੇ Students ਜਾ ਕੇ ਉੱਥੇ ਬੈਠੇ ਨੇ ਟੂਰਿਸਟ Visa ਤੇ ਜਾ ਕੇ, ਜਾਂ ਜਿਨ੍ਹਾਂ ਨੇ ਉੱਥੇ ਔਨਸ਼ੋਰ Visa ਲਿਆ, ਜੋ ਸਟੱਡੀ Visa ਲਿਆ ਉਹਨਾਂ ਨੇ, ਔਰ ਉਹਨਾਂ ਨੂੰ ਇਹ ਝਟਕਾ, ਕਿਉਂਕਿ ਹੁਣ ਉਹ ਇਸ ਦੇ ਵਿੱਚ ਸਟੂਡੈਂਟ ਪ੍ਰੋਗਰਾਮਿੰਗ Visa ਪ੍ਰੋਗਰਾਮਿੰਗ ਦੇ ਵਿੱਚ ਰਿਸਟ੍ਰਿਕਸ਼ਨ ਲਾਈ ਗਈ ਹੈ Australia ਦੇ ਵੱਲੋਂ, ਕਿਉਂਕਿ ਬਹੁਤ ਸਾਰੇ Students Australia ਦਾ ਰੁਖ ਕਰ ਰਹੇ ਸੀ, ਪਰ ਪਿਛਲੇ ਦਿਨਾਂ ਤੋਂ Australia ਲਗਾਤਾਰ ਰਿਫਿਊਜ਼ਲਸ ਵੀ ਦੇ ਰਿਹਾ ਸੀਗਾ। ਪਰ ਹੁਣ ਜਿਹੜੇ ਉੱਥੇ ਸਟੂਡੈਂਟ ਬੈਠੇ ਨੇ ਟੂਰਿਸਟ Visa ਤੇ ਜਾ ਕੇ, ਜਿਨ੍ਹਾਂ ਨੇ ਉੱਥੇ ਸਟੱਡੀ ਕਰਨੀ ਸ਼ੁਰੂ ਕਰ ਦਿੱਤੀ, ਉੱਥੇ ਉਹਨਾਂ ਨੇ Visa ਐਕਸਟੈਂਡ ਕਰਵਾ ਲਿਆ, ਪਰ ਹੁਣ ਉਹ ਅੱਗੇ Visa ਐਕਸਟੈਂਡ ਨਹੀਂ ਕਰਵਾ ਪਾਉਣਗੇ, ਕਿਉਂਕਿ ਜਿਨ੍ਹਾਂ ਦੇ ਕੋਲ ਜਾਂ ਤਾਂ ਉਹ ਕਹਿੰਦੇ ਕਿ PR ਆ ਜਿਸ ਦੇ ਕੋਲ, ਜਾਂ ਫਿਰ ਜਿਹੜਾ ਸਟੱਡੀ ਲੈ ਕੇ ਸਟੱਡੀ ਪਰਮਿਟ ਤੇ ਇੱਥੇ ਆਉਂਦਾ, ਉਹ ਅੱਗੇ Visa ਲੈ ਸਕਦਾ, ਉਹ ਅੱਗੇ ਅਪਲਾਈ ਕਰ ਸਕਦਾ, ਪਰ ਹੁਣ ਔਖਾ ਕਰ ਦਿੱਤਾ। ਵਿਜ਼ਟਰ Visa ਲੈ ਕੇ ਜਿਹੜੇ ਲੋਕ ਗਏ ਆ ਤਾਂ ਸਟੂਡੈਂਟ Visa ਔਨ ਸ਼ੋਰ ਤੇ ਪਾਬੰਦੀ ਲਗਾ ਦਿੱਤੀ ਗਈ ਹੈ। Australia ਦੇ ਵੱਲੋਂ ਵੱਡਾ ਇਹ ਫੈਸਲਾ ਲਿਆ ਗਿਆ ਹੈ। Students ਦੇ ਰਾਹ ਲਗਾਤਾਰ ਬੰਦ ਹੁੰਦੇ ਹੋਏ ਹੀ ਨਜ਼ਰ ਆ ਰਹੇ ਨੇ। ਤਾਂ ਵੱਡੀ ਖਬਰ ਲਗਾਤਾਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ Australia ਜਿਹੜੇ Students ਨੇ ਜਾਣਾ ਔਰ ਉਹਨਾਂ ਨੂੰ ਤਕਲੀਫਾਂ ਦਾ ਸਾਹਮਣਾ ਕਰਨਾ ਪਏਗਾ। ਜਿਸ ਤਰੀਕੇ ਦੇ ਨਾਲ ਇਹ ਹੁਣ ਖਬਰ ਨਵੀਂ ਨਿਕਲ ਕੇ ਸਾਹਮਣੇ ਆਈ ਹੈ ਔਰ ਇਸ ਦੇ ਵਿੱਚ ਦੱਸਿਆ ਜਾ ਰਿਹਾ ਕਿ ਪਾਬੰਦੀ ਲਗਾ ਦਿੱਤੀ ਹੈ ਔਰ 1 ਜੁਲਾਈ ਤੋਂ ਇਹ ਪਾਬੰਦੀ ਜਿਹੜੀ ਹੈ ਇਹ ਲਾਗੂ ਹੋਏਗੀ। ਜਿਸ ਤਰੀਕੇ ਦੇ ਨਾਲ Australia ਨੇ ਹੁਣ ਇਹ ਡਿਸੀਜਨ ਲਿਆ, Australia ਦੀ ਗਵਰਨਮੈਂਟ ਦੇ ਵੱਲੋਂ ਕੁਝ ਇੱਕ ਪ੍ਰੋਗਰਾਮਸ ਜਿਹੜੇ ਨੇ ਉਹਨਾਂ ਦੇ ਵਿੱਚ Visa ਦੇਣਾ ਉਹਨਾਂ ਦੇ ਵੱਲੋਂ ਬੰਦ ਕਰ ਦਿੱਤਾ ਗਿਆ ਹੈ, ਕਿਉਂਕਿ ਪਹਿਲਾਂ ਵੀ ਅਸੀਂ ਦੱਸਿਆ ਕਿ ਸਖਤ ਰੁਖ ਅਖਤਿਆਰ ਕੀਤਾ ਗਿਆ ਹੈ Australia ਦੀ ਸਰਕਾਰ ਦੇ ਵੱਲੋਂ। Students Visa ਤੇ ਕਟੌਤੀ ਕਰਨੀ ਤਾਂ ਪਹਿਲਾਂ ਤੋਂ ਹੀ ਸ਼ੁਰੂ ਕਰ ਦਿੱਤੀ ਗਈ ਸੀ ਔਰ ਹੁਣ Australia ਸਰਕਾਰ ਨੇ ਸਟੱਡੀ Visa ਦੇ ਜੋ ਐਪਲੀਕੇਸ਼ਨ ਹੈ ਉਹਨੂੰ ਲੈ ਕੇ ਰੂਲ ਸਖਤ ਕਰ ਦਿੱਤੇ ਆ। ਰੂਲ ਨਵੇਂ ਬਣਾਏ ਗਏ ਨੇ ਜਿਹੜੇ ਇਹ 1 ਜੁਲਾਈ ਤੋਂ ਲਾਗੂ ਹੋਣਗੇ। ਵਿਜ਼ਟਰ Visa ਤੇ ਟੈਂਪਰੇਰੀ ਬੈਚਲਰ Visa ਵਾਲੇ ਲੋਕ ਹੁਣ ਔਨਸ਼ੋਰ ਸਟੂਡੈਂਟ Visa ਦੇ ਲਈ ਅਪਲਾਈ ਨਹੀਂ ਕਰ ਸਕਣਗੇ ਔਰ ਇਹ ਬਦਲਾਅ 1 ਜੁਲਾਈ ਤੋਂ ਲਾਗੂ ਹੋਣ ਜਾ ਰਹੇ ਨੇ। ਕੁਛ ਹੀ ਦਿਨ ਰਹਿੰਦੇ ਆ, ਜੂਨ ਮਹੀਨਾ ਜਿਹੜਾ ਲਮਸਮ ਅੱਧਾ ਨਿਕਲ ਚੁੱਕਿਆ ਹੈ ਔਰ ਕੁਛ ਹੀ ਦਿਨ ਬਾਕੀ ਨੇ ਔਰ 1 ਜੁਲਾਈ ਤੋਂ ਇਹ ਰੂਲਸ ਜੋ ਨੇ ਲਾਗੂ ਹੋਣਗੇ। ਔਰ ਬਾਕੀ ਲੋਕ ਜੋ ਨੇ ਇਸ ਤੋਂ ਇਲਾਵਾ ਉਹ ਉੱਥੇ ਦੱਸ ਦਈਏ ਕਿ ਜਿਹੜੇ ਟੂਰਿਸਟ ਲੋਕ ਜਾਂਦੇ ਸੀਗੇ ਜਾਂ ਉੱਥੇ ਜਿਸਨੇ Visa ਲਿਆ ਔਰ ਉਸ Visa ਲੈ ਕੇ ਜਿਹੜਾ ਗਿਆ ਉੱਥੇ ਹੋਰ ਕੋਈ ਆਪਸ਼ਨ ਨਹੀਂ ਮਿਲ ਰਿਹਾ ਤਾਂ ਉਹ ਸਟੱਡੀ ਦਾ ਆਪਸ਼ਨ ਭਾਲ ਲੈਂਦਾ ਸੀ। ਸਟੱਡੀ ਲੈ ਕੇ ਹੁਣ ਜ਼ਿਆਦਾ ਲੰਬਾ ਸਮਾਂ ਲੋਕ ਉੱਥੇ ਨਹੀਂ ਰਹਿ ਪਾਉਣਗੇ, ਕਿਉਂਕਿ ਇਸ ਨੂੰ ਲੈ ਕੇ 1 ਜੁਲਾਈ ਤੋਂ ਲੈ ਕੇ ਇਹ ਸ਼ੁਰੂ ਕੀਤਾ ਗਿਆ ਕਿ 1 ਜੁਲਾਈ ਤੋਂ ਪਾਬੰਦੀ ਲਗਾ ਦਿੱਤੀ ਜਾਏਗੀ। ਇਹ ਰੂਲ ਜਿਹੜਾ ਨਵਾਂ ਕੱਢਿਆ ਗਿਆ ਹੈ Australia ਗਵਰਨਮੈਂਟ ਦੇ ਵੱਲੋਂ। ਤਾਂ ਉੱਥੇ ਹੀ ਇਹ ਬਕਾਇਦਾ ਤੌਰ ਤੇ ਬਿਆਨ ਵੀ ਆਇਆ ਹੈ ਆਸਟ੍ਰੇਲੀਅਨ ਗਵਰਨਮੈਂਟ ਦੇ ਮੰਤਰੀ ਦਾ। ਉਹਨਾਂ ਦੇ ਵੱਲੋਂ ਇਹ ਗੱਲ ਕਹੀ ਗਈ ਹੈ ਕਿ ਜਿੰਨੇ ਵੀ ਲੋਕ ਜ਼ਿਆਦਾ ਆ ਰਹੇ ਨੇ ਇੱਥੇ, ਉਹ ਕੰਮਕਾਜ ਵੀ ਕਰ ਰਹੇ ਨੇ ਇੱਥੇ ਆ ਕੇ ਔਰ ਇੱਥੇ ਸਟੱਡੀ ਇੱਕ ਸਟਰੀਮ ਦੇ ਵਿੱਚ ਪੂਰੀ ਕਰਦੇ ਆ, ਫਿਰ ਆਪਣਾ Visa ਵਧਾਉਣ ਦੇ ਲਈ ਦੂਜੇ ਕਿਸੇ ਸਟਰੀਮ ਦੇ ਵਿੱਚ ਉਹ ਲੈ ਲੈਂਦੇ ਸੀਗੇ, ਸਟੱਡੀ ਲੈ ਲੈਂਦੇ ਸੀਗੇ, ਅਪਲਾਈ ਕਰ ਦਿੰਦੇ ਸੀਗੇ, ਪੜ੍ਹਾਈ ਕਰਨਾ ਸ਼ੁਰੂ ਕਰ ਦਿੰਦੇ ਸੀ, ਨਾਲ ਨਾਲ ਉਹ ਕੰਮ ਕਰ ਰਹੇ ਸੀਗੇ। ਪਰ ਦੂਸਰੇ ਦੇਸ਼ਾਂ ਤੋਂ, ਦੂਸਰੇ ਮੁਲਕਾਂ ਤੋਂ ਆ ਕੇ ਲੋਕ ਇੱਥੇ ਰਹਿ ਰਹੇ ਸੀਗੇ, ਤਾਂ ਉਹਨਾਂ ਚੀਜ਼ਾਂ ਨੂੰ ਘੱਟ ਕਰਨ ਦੇ ਲਈ ਅਸੀਂ ਇਹ ਰੁਖ ਅਖਤਿਆਰ ਕੀਤਾ। ਤਾਂ 1 ਜੁਲਾਈ ਤੋਂ ਇਹ ਫੈਸਲਾ ਲਾਗੂ ਹੋਏਗਾ। Australia ਨੇ ਰੁਖ ਅਖਤਿਆਰ ਕੀਤਾ ਸਖਤ। Australia ਨੇ Visa ਨਿਯਮਾਂ ਦੇ ਵਿੱਚ ਤਬਦੀਲੀ ਕਰ ਦਿੱਤੀ ਹੈ, ਜੋ ਕਿ ਬਹੁਤ ਸਾਰੇ Students ਦੇ ਲਈ ਇੱਕ ਝਟਕਾ।